ਐਸ ਸੀ ਭਾਈਚਾਰੇ ਖਿਲਾਫ਼ ਮੰਦੀ ਸ਼ਬਦਾਵਲੀ ਅਤੇ ਐਸ ਸੀ ਭਾਈਚਾਰੇ ਦੀ ਮਹਿਲਾਵਾਂ ਪ੍ਰਤੀ ਗੰਦੀ ਗੱਲਾਂ ਲਿਖਣ ਦੇ ਵਿਰੋਧ 'ਚ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ ਬੁੱਧਵਾਰ ਨੂੰ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕੀਤੀ। ਸਿਆਸੀ ਉਮੀਦਵਾਰ ਦੇ ਬਣੇ WhatsApp group 'ਚ ਦੋ ਵਿਅਕਤੀਆਂ ਵੱਲੋਂ ਐਸ ਸੀ ਭਾਈਚਾਰੇ ਖਿਲਾਫ਼ ਮੰਦੀ ਸ਼ਬਦਾਵਲੀ ਅਤੇ ਐਸ ਸੀ ਭਾਈਚਾਰੇ ਦੀਆਂ ਮਹਿਲਾਵਾਂ ਪ੍ਰਤੀ ਗੰਦੀ ਗੱਲਾਂ ਲਿਖਣ ਦੇ ਵਿਰੋਧ 'ਚ ਅਤੇ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਲਈ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ ਬੁੱਧਵਾਰ ਨੂੰ ਪਾਰਟੀ ਦਫ਼ਤਰ ਪ੍ਰੈਸ ਕਾਨਫਰੰਸ ਕੀਤੀ। ਨਾਹਰ ਨੇ ਕਿਹਾ ਕਿ ਜੋ ਕੋਈ ਵੀ ਐਸ ਸੀ ਭਾਈਚਾਰੇ ਦੀ ਸ਼ਾਨ ਦੇ ਖਿਲਾਫ਼ ਬੋਲੇਗਾ, ਉਸ ਨੂੰ ਐਸ ਸੀ ਭਾਈਚਾਰਾ ਕਿਸੇ ਕੀਮਤ ਤੇ ਨਹੀਂ ਬਖਸ਼ੇਗਾ। ਜੇਕਰ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਸਮੂਹ ਐਸ ਸੀ ਭਾਈਚਾਰਾ ਦਿਨ ਸੋਮਵਾਰ 3 ਜੂਨ ਨੂੰ ਫਗਵਾੜਾ ਵਿਖੇ ਥਾਣੇ ਦਾ ਘਿਰਾਓ ਕਰੇਗਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ?
ਬੜਾ ਹੀ ਅਹਿਮ ਮੁੱਦਾ ਹੈ ਜੀ, ਜਿਸ ਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਐਮਰਜੈਂਸੀ ਕਰਨੀ ਪਈ ਸਾਨੂੰ, ਕਿਉਂਕਿ ਇਲੈਕਸ਼ਨ ਦੋ ਚਾਰ ਸਾਰੇ ਬੰਦੇ ਬਿਜ਼ੀ ਆ, ਪਰ ਉਹਦੇ 'ਚ ਸਮਾਂ ਕੱਢ ਕੇ ਅਸੀਂ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਸੀਂ ਲੋਕ ਨਾ ਪਿੱਛੇ ਜਿਹੇ ਇੱਕ ਵੀਡੀਓ ਚੈਟ ਬੜੀ ਵਾਇਰਲ ਹੋ ਰਹੀ ਆ, ਜਿਵੇਂ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਦਾ ਖੜੇ ਆ ਨਾ, ਸਾਨੂੰ ਖੜੇ ਹੋਣ ਦਾ ਕੋਈ ਇਤਰਾਜ਼ ਨਹੀਂ ਹੈ। ਦੇਖੋ, ਸੰਵਿਧਾਨ ਦੇ ਵਿੱਚ ਹਰ ਬੰਦੇ ਨੂੰ ਅਧਿਕਾਰ ਆ ਖੜੇ ਰਹਿਣ ਦਾ, ਵੋਟਾਂ 'ਚ ਖੜੇ ਹੋਣ ਦਾ ਅਧਿਕਾਰ ਹੈਗਾ, ਪਰ ਉਹਨਾਂ ਦਾ ਇੱਕ ਗਰੁੱਪ ਚੱਲਦਾ ਵਾ ਮਿਸ਼ਨ ਖਡੂਰ ਸਾਹਿਬ, ਜਿਹਦੇ ਵਿੱਚ ਇੱਕ ਬਹੁਤ ਮੰਦਭਾਗੀ ਚੈਟ ਆਈ ਆ, ਉਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵਾਂ। ਉਹਨੇ ਸਾਡੀ ਜਾਤ ਬਾਰੇ ਕੋਈ ਇੰਨਾ ਅਪਸ਼ਬਦ ਬੋਲੇ, ਮਾੜੇ ਬੋਲੇ ਆ, ਜਿਹੜੇ ਮੈਂ ਨਾ ਹੁਣ ਵੀਡੀਓ ਦੱਸ ਨਹੀਂ ਸਕਦਾ। ਦੇਖੋ, ਇਹਨਾਂ ਲੋਕਾਂ ਦੇ ਵਿੱਚ ਮਨਾਂ 'ਚ ਅੱਜ ਵੀ ਉਹ ਭਾਵਨਾ ਨਹੀਂ ਜਾ ਰਹੀ, ਅੱਜ ਵੀ ਉਹ ਭਾਵਨਾ ਜਾ ਰਹੀ। ਜਿਹੜਾ ਕੋਈ ਸੱਚਾ ਵਾਲਮੀਕੀ ਹੋਊਗਾ ਜਾਂ ਮਜ਼੍ਹਬੀ ਸਿੱਖ ਹੋਊਗਾ, ਉਹ ਇਹਨਾਂ ਨੂੰ ਵੋਟ ਨਹੀਂ ਪਾਊਗਾ, ਤੇ ਜਿਹੜਾ ਦੋਗਲਾ ਹੋਊਗਾ, ਉਹ ਇਹਨਾਂ ਨੂੰ ਵੋਟ ਪਾਊਗਾ।
ਨਾਹਰ ਸਾਹਿਬ, ਇਹ ਜਿਹੜੇ ਸਾਰੇ ਘਟਨਾਕ੍ਰਮ ਦੀ ਕੋਈ ਸ਼ਿਕਾਇਤ ਪਾਈ ਹੈ ਤੁਹਾਡੇ ਵੱਲੋਂ?
ਸਾਡੇ ਬੰਦਿਆਂ ਨੇ ਫਗਵਾੜੇ 27 ਨੂੰ ਦਰਖਾਸਤ ਦਿੱਤੀ ਆ, ਜਦ ਕਿ ਮਾਨਯੋਗ ਹਾਈ ਕੋਰਟ ਕਹਿੰਦਾ ਕਿ ਜੇ ਇਹੋ ਜਿਹੀ ਕੋਈ ਸ਼ਿਕਾਇਤ ਮਿਲੀ, ਸਬੂਤਾਂ ਆਧਾਰ ਤੇ 24 ਘੰਟੇ ਪਰਚਾ ਹੋਣਾ ਚਾਹੀਦਾ ਵਾ। ਅੱਜ 29 ਤਰੀਕ ਹੋ ਗਈ ਆ, ਪਰ ਐਸਐਚਓ ਫਗਵਾੜੇ ਨੇ ਕੋਈ ਕਾਰਵਾਈ ਨਹੀਂ ਕੀਤੀ। ਠੀਕ ਹੈ ਕਿ ਨਹੀਂ? ਪਰ ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਲੋਕਾਂ ਨੂੰ ਕਿ ਕੀ ਇਹ ਚਾਹੁੰਦੇ ਸਾਡੇ ਕੋਲੋਂ? ਹੁਸ਼ਿਆਰਪੁਰ ਦੀ ਗੱਲ ਆ, ਮਾਈ ਦੀ ਮੂਰਤੀ ਬੇਅਦਬੀ ਕੀਤੀ ਗਈ ਆ। ਆ ਚੈਟ ਦੇਖ ਲਓ, ਵੱਧ ਘੱਟ ਬੋਲਿਆ ਗਿਆ, ਸਾਨੂੰ ਬੋਲਿਆ, ਸਾਡੀ ਮਹਿਲਾ ਨੂੰ ਬੋਲਿਆ ਗਿਆ, ਲੇਡੀਜ਼ ਨੂੰ ਬੋਲਿਆ ਗਿਆ। ਕੀ ਗੱਲ, ਇਹਨਾਂ ਘਰ 'ਚ ਜਨਾਨੀ ਨਹੀਂ ਹੈਗੀ ਆ? ਜੇ ਇਹ ਸਾਡੀ ਨਾ, ਇਹ ਜਨਾਨੀ ਵੀ ਚੰਗੀਆਂ ਨਹੀਂ ਹੈਗੀਆਂ ਫਿਰ।
ਜੇ ਆਪ ਸਾਨੂੰ ਇਦਾਂ ਕਹਿੰਦੇ ਆ ਤੇ ਸਾਰੀਆਂ ਜਨਾਨੀਆਂ ਵੀ ਉਹਦੇ ਲਈ ਮਾੜੀ, ਸਾਡੇ ਮਾੜੀਆਂ ਹੋਣ। ਇਹਨਾਂ ਵਾਸਤੇ ਬੜੀ ਮਾੜੀ ਗੱਲ ਆ। ਇਹਨਾਂ ਨੂੰ ਸਵਾਲ ਨਹੀਂ ਦਿੰਦੀਆਂ ਕਿ ਜਿੱਦਾਂ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਇਕੱਠਾ ਹੋ ਗਿਆ ਤੇ ਭਾਈਚਾਰਾ ਵਾਰ ਨਹੀਂ ਲੱਭਣਾ। ਹਟ ਜਾਓ, ਸਾਨੂੰ ਤੁਹਾਨੂੰ ਵਾਰ ਨਹੀਂ, ਹਟ ਜਾਓ। ਜੇ ਨਾ ਹਟੇ ਤੇ ਸਾਨੂੰ ਆਉਂਦਾ ਵੀ ਹਟਾਉਣਾ ਕਿੱਦਾਂ ਹਟਾਈਦਾ। ਜੇ ਅਸੀਂ ਮੋਦੀ ਨੂੰ 2 ਅਪ੍ਰੈਲ ਦੇ ਵਿੱਚ ਇਹ ਸੰਵਿਧਾਨ ਬਦਲ ਰੋਕ ਸਕਦੇ ਹਾਂ, ਇਹ ਕਿਹੜਾ ਬਾਤ ਦੀ ਮਿਲਦੀ ਆ?
ਹੁਣ ਐਸਸੀ ਸਮਾਜ ਦਾ ਕੀ ਉਪਰਾਲਾ ਹੋਏਗਾ?
ਦੇਖੋ, ਅਸੀਂ ਮਾਂ ਦੇ ਅਸੀਂ ਪੁਲਿਸ ਨੂੰ ਕਹਿੰਦੇ ਹਾਂ ਕਿ ਜਿਹੜੀ ਬਣਦੀ ਕਾਰਵਾਈ ਕੀਤੇ, ਨਹੀਂ ਕਰਦੇ ਤਾਂ ਸੋਮਵਾਰ ਨੂੰ ਫਗਵਾੜੇ ਥਾਣੇ ਜਾ ਕੇ ਰੌਲਾ ਪਾਵਾਂਗੇ, ਉੱਥੇ ਧਰਨਾ ਪ੍ਰਦਰਸ਼ਨ ਕਰਾਂਗੇ, ਦਰੀਆਂ ਵਿਛਾਵਾਂਗੇ, ਜਦ ਤੱਕ ਸਾਨੂੰ ਪਰਚੇ ਐਫਆਈਆਰ ਦੀ ਕਾਪੀ ਨਹੀਂ ਦਿੰਦੇ। ਇੰਨੇ ਕਹਿੰਦੇ ਸਮਾਜ ਇਲਾਕੇ ਦਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ।